ਸਾਰਾ ਪਿੰਡ ਗਵਾਹੀ ਦੇਣ ਨੂੰ ਤਿਆਰ ਚਾਸ਼ਮਦੀਦ ਗਵਾਹ ਐ ਇਸ ਪਿੰਡ ਦੇ ਨੇ ਲਾਭ ਸਿੰਘ ਉਗੋਕੇ ਦੇ ਇਹ ਪਿੰਡ ਦੇ ਗਵਾਹ ਨੇ ਮੈਂ ਇਹ ਪਿੰਡ ਦੇ ਬੰਦੇ ਤੁਹਾਨੂੰ ਮਿਲਾ ਦਿਨਾ ਉਹ ਬੰਦਿਆਂ ਨੇ ਆਪ ਸੁਣਿਆ ਲਾਭ ਸਿੰਘ ਉਗੋਕੇ ਹਸਪਤਾਲ ਦੇ ਵਿੱਚ ਇਹਨੂੰ ਕਹਿ ਕੇ ਆਇਆ ਕਹਿੰਦਾ ਤੈਨੂੰ ਮਰਾਉ ਅੱਛਾ ਇਹਨਾਂ ਦੇ ਪਿੰਡ ਦੇ ਬੰਦਿਆਂ ਦੇ ਬੋਲ ਆ ਮੈਂ ਤੁਹਾਨੂੰ ਚਾਸ਼ਮਦੀਦ ਗਵਾਹ ਹੈਗੇ ਆਪਣੇ ਕੋਲ ਸਹਨੇ ਪਿੰਡ ਦੇ ਇੱਥੇ ਸਾਡੇ ਕੋ ਗੱਲਾਂ ਬਾਤਾਂ ਹੁਣ ਹੋ ਰਹੀਆਂ ਸੀ ਲਾਭ ਸਿੰਘ ਉਗੋਕੇ ਨੇ ਕਿਹਾ ਕਹਿੰਦਾ ਮੈਂ ਮਰਾਉਂ ਕਹਿੰਦੇ ਅੱਜ ਆ ਮਰਾਤਾ ਠੀਕ ਹੈ ਸਾਨੂੰ ਸ਼ੱਕਾ ਲਾਲਪ ਸਿੰਘ ਉੱਗੋ ਕਹਦੇ ਸਮੇ ਦਾ ਐਮਐਲਏ ਆ ਠੀਕ ਆ ਸਾਨੂੰ ਕੋਈ ਡਰ ਭੈ ਨਹੀਂ ਹੈਗਾ ਮੈਨੂੰ ਵੀ ਪਤਾ ਅੰਜਾਮ ਬਹੁਤ ਮਾੜਿਆ ਇਹ ਚੀਜ਼ ਤੇ ਮਜੂਦਾ ਪਾਵਰਾ ਉਹਦੇ ਕੋਲੇ ਕੁਝ ਵੀ ਕਰ ਸਕਦਾ ਕੁਝ ਵੀ ਕਰਾ ਸਕਦਾ ਠੀਕ ਆ ਕਿਉਂਕਿ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ ਸਾਡਾ ਭਰਾ ਜਹਾਨ ਤੋਂ ਗਿਆਗਾ ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ ਕੋਈ ਇਹ ਕਾਨੂੰਨ ਇਹ ਆਮ ਪਾਰਟੀ ਦਾ ਸ਼ੱਕ ਸਾਨੂੰ ਓਏ ਇਹਨਾਂ ਦੇ ਲੀਡਰਾਂ ਦੇ ਤਾਂ ਸ਼ੱਕ ਆ ਸੰਸੋਧੀਆਂ ਪਿੱਛੇ ਬਿਆਨ ਦੇ ਕੇ ਆਈ ਕਹਿੰਦਾ ਸ਼ਾਮਦਾਮ ਦੰਡ ਭੇਦ ਜਿਹੜਾ ਕਹਿੰਦਾ ਮਰਜ਼ੀ ਕਰੋ ਕਹਿੰਦਾ ਅਸੀਂ ਜਿੱਤਨੇ ਚਾਹੀਦੇ ਆ ਆ ਦੰਡ ਭੇਦ ਵਾਲੀ ਗੱਲ ਆ ਦੇਖੋ ਆ ਸਾਹਮਣੇ ਆ ਗਈਆਂ ਨਾ ਗੱਲਾਂ ਕਿ ਨਹੀਂ ਆਈਆਂ ਹੁਣ ਹੈ ਐਡੇ ਐਡੇ ਬਿਆਨ ਦਿੰਦੇ ਅਸੀਂ ਆਮ ਪਾਰਟੀ ਦੇ ਆ ਸਾਡਾ ਹੁਣ 6 ਫੁੱਟ ਦਾ ਸਾਡਾ ਨੌਜਵਾਨ ਜਿਹੜਾ ਅਮੇ ਸੱਕ ਸੱਚ ਦੀ ਗੱਲ ਪਿੰਡ ਸਹਨੇ ਦੇ ਲਈ ਵੀ ਠੋਕ ਕੇ ਕਰਦਾ ਸੀ ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਅਡੇ ਦੇ ਮਾਰ ਕੇ ਟੁੱਕੀ ਦਾ ਬੰਦਾ ਚਲੇ ਆ ਗਿਆ ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਇੱਥੇ ਤਾਂ ਜਿਹੜਾ ਲਾਅਨ ਆਰਡਰ ਆ ਬਹੁਤ ਮੈਂਟੇਨ ਆ ਕੋਈ ਇਦਾਂ ਦੀ ਗੱਲ ਹੀ ਨਹੀਂ ਆ ਆ ਹੁਣ ਅਸੀਂ ਆ 6 ਫੁੱਟ ਦੇ ਸਾਡੇ ਸਰਪੰਚ ਦੀ ਹੋਂ ਨੇ ਤੇ ਲਾਸ਼ ਲਈ ਬੈਠੇ ਆ ਅਸੀਂ ਮੈਂ ਮੈਂ ਇੰਨਾ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਤਾਇਆ ਹੋਇਆ ਸਾਡਾ ਭਰਾ ਸੀ ਝੱਟ ਸੁਣ ਸਕਦਾ ਭਾਈ ਸੰਸਦਾਂ ਸੁਣ ਸਕਦਾ ਮੈਂ ਤੁਹਾਨੂੰ ਤੇ ਲਾਅਨ ਆਰਡਰ ਜੇ ਇੰਨਾਗਾ ਜੇ ਲਾਈਨ ਆਰਡਰ ਇੰਨਾ ਆ ਗਿਆ ਤਾਂ ਹੁਣ ਤੇਰਾਸੀ ਇੱਥੇ ਕਾਹਦੀ ਬੈਠੇ ਹੋ ਸਾਡਾ ਭਾਈ ਇਸ 2 ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਹਵ ਸਿੰਘ ਉਗੋ ਕੇ ਆ ਜਿਹੜਾ ਐਮ ਐਲ ਏ ਮੈਨੂੰ ਮੈਨੂੰ ਸ਼ੱਕ ਆ ਯਾਰ ਹੋਰ ਕੋਈ ਕਹੇ ਨਾ ਕਹੇ ਮੈਂ ਬਿਆਨ ਦਿੰਦਾ ਮੈਨੂੰ ਸ਼ੱਕ ਆ ਮੈਨੂੰ ਲਾਹਵ ਸਿੰਘ ਉਗੋ ਦੇ ਉੱਤੇ ਸ਼ੱਕ ਆ ਇਹਦੀ ਸ਼ਾਨਬੀਨ ਕਰੋ ਲਾਹਵ ਸਿੰਘ ਉਗੋ ਕੇ ਦੀ ਸ਼ਾਨਬੀਨ ਕਰੋ ਤੈਕੀਕਾਤ ਕਰੋ ਮੈਨੂੰ ਸ਼ੱਕ ਆਇਆ ਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ ਇਹਦਾ ਪੂਰਾ ਹੱਥ ਹੋ ਸਕਦਾਗਾ ਪੂਰੀ ਛਾਲਵੀਂ ਨਾਲ ਜਿਹੜੀ ਹੋਣੀ ਚਾਹੀਦੀ ਆ ਸਾਡੇ ਭਰਾ ਨੂੰ ਦਨ ਦਿਹਾੜੇ ਜਿਹਦੇ ਨਾਲ ਇੰਨਾ ਸਮਾਂ ਬਤਾਇਆ ਸਾਡੇ ਨਾਲ ਓਕੇ ਸਮੇ ਖੜਿਆ ਮਾਰੇ ਸਮੇ ਖੜਿਆ ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ ਇਦਾਂ ਦੇ ਕਿਉਂਕਿ ਚੰਗੇ ਕੰਮ ਕੀਤੇ ਤਾਂ ਇੱਥੇ ਸਰਪੰਚ ਦੀ ਤਾਰੀਫ਼ ਕਰਕੇ ਗਏ ਸੀ ਉਹ ਮੈਂਬਰ ਪਾਰਲੀਮੈਂਟੋਂ ਆ ਗਏ ਕਿ ਸਰਪੰਚ ਦੀ ਤਾਰੀਫ਼ ਕਰਕੇ ਗਏ ਆ ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ਼ ਕਿਉਂਕਿ ਤਾਰੀਫ਼ ਦੇ ਕਾਬਲ ਸੀ ਉਹ ਬੰਦਾ ਠੀਕ ਹੈ ਕੰਮ ਕੀਤੇ ਆ ਪਿੰਡ ਦੇ ਤਾਰੀਫ਼ ਦੇ ਕਾਬਲ